13 ਤਰੀਕ ਨੂੰ ਮਾਪਿਆਂ ਨੇ ਆਪਣੇ ਪੁੱਤਰ ਨੂੰ ਮਿਲਣ ਲਈ ਇਟਲੀ ਜਾਣਾ ਸੀ, ਟਿਕਟਾਂ ਵੀ ਹੋ ਗਈਆਂ ਸਨ, ਪਰ ਖਬਰ ਇਹ ਆਉਂਦੀ ਹੈ ਕਿ ਉਹਨਾਂ ਦੇ ਪੁੱਤਰ ਦੀ ਹੀ ਮੌਤ ਹੋ ਜਾਂਦੀ ਹੈ। ਦੱਸ ਦਈਏ ਕਿ ਬਟਾਲਾ ਦੇ ਨੇੜੇ ਪਿੰਡ ਤਾਤਲੇ ਦੇ ਨੌਜਵਾਨ ਦੀ ਇਟਲੀ ਦੇ ਵਿੱਚ ਮੌਤ ਹੋ ਜਾਂਦੀ ਹੈ। ਪਰਮਪ੍ਰੀਤ ਕਰੀਬ 20 ਸਾਲ ਪਹਿਲਾਂ ਇਟਲੀ ਗਿਆ ਸੀ, ਉੱਥੇ ਹੀ ਇਸ ਨੇ ਆਪਣੀ ਪੜ੍ਹਾਈ ਕੀਤੀ, ਡੇਅਰੀ ਫਾਰਮ ਤੇ ਨੌਕਰੀ ਕਰਦਾ ਸੀ। ਪਰਮਪ੍ਰੀਤ ਦੀ ਵਿਆਹ ਵੀ ਹੈ ਜਿਹੜਾ ਇਟਲੀ ਦੇ ਵਿੱਚ ਹੋਇਆ ਸੀ, ਉਸ ਦਾ ਭਰਾ ਵੀ ਇਟਲੀ ਹੈ। 13 ਮਾਰਚ ਨੂੰ ਮਾਂ-ਬਾਪ ਨੇ ਜਾਣਾ ਸੀ ਆਪਣੇ ਪੁੱਤਰ ਨੂੰ ਮਿਲਣ ਦੇ ਲਈ, ਪਰ ਉਸ ਤੋਂ ਪਹਿਲਾਂ ਹੀ ਮੰਦਭਾਗੀ ਖਬਰ ਹੈ ਜਿਹੜੀ ਸਾਹਮਣੇ ਆ ਜਾਂਦੀ ਹੈ, ਜਿਸ ਨਾਲ ਪੂਰੇ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਹੈ।
ਮੇਰਾ ਨਾਮ ਪ੍ਰਤਾਪ ਸਿੰਘ। ਇਹ ਪਿੰਡ ਤਤਲਾ। ਡੈਥ, ਜਵਾਨ ਮੁੰਡਾ ਸੀਗਾ, ਸਾਡੇ ਮਾਮਾ ਜੀ ਨੇ ਸਰਦਾਰ ਦੇਵਾ ਸਿੰਘ ਇੱਥੇ, ਉਹ ਵੀ ਕਾਫੀ ਦੇਰ ਇਟਲੀ ਰਹੇ ਆ। ਉਹਨਾਂ ਦੇ ਲਗਭਗ ਪੂਰੀ ਫੈਮਿਲੀ ਉੱਥੇ ਆ। ਇਹ ਮੁੰਡੇ ਦਾ ਵਿਆਹ ਹੋਇਆ ਸੀ ਕਰੀਬ 2.5 ਸਾਲ ਦੇ ਕਰੀਬ ਕਰੀਬ। ਉਹਦੀ ਇੱਕ ਬੱਚੀ ਆ, ਵਾਈਫ ਵੀ ਉਹਦੀ ਉੱਥੇ ਹੀ ਹੈ। ਉੱਥੇ ਉਹ ਕੋਈ ਮੇਰਾ ਖਿਆਲ ਕੋਈ ਕੰਮ ਕਰਦਾ ਸੀ, ਜਿੱਦਾਂ ਡੇਅਰੀ ਫਾਰਮ ਦੇ ਵਿੱਚ ਕੋਈ ਟਰਾਲੇ ਵਗੈਰਾ ਉਹਨਾਂ ਨੂੰ ਜਿਹੜਾ ਮਟੀਰੀਅਲ ਆ, ਫੀਡ ਵਗੈਰਾ ਸਪਲਾਈ ਕਰਦਾ ਸੀਗਾ। ਤੇ ਕੱਲ੍ਹ ਕੋਈ ਉੱਧਰ ਇਟਲੀ ਦੇ ਟਾਈਮ ਦੇ ਨਾਲ 1:30 ਵਜੇ ਦੇ ਕਰੀਬ ਉਹਦੇ ਉੱਥੇ ਕੋਈ ਉੱਪਰ ਤਾਰਾਂ ਸੀ ਜਾਂ ਕੀ ਸੀਗਾ, ਉਹਦੇ ਵਿੱਚੋਂ ਜਿਹੜਾ ਟਰਾਲੇ ਦਾ ਕੋਈ ਇਹਨਾਂ ਦਾ ਪਤਾ ਨਹੀਂ ਉੱਪਰ ਨੂੰ ਕੋਈ ਬੂਮ ਖੜ੍ਹਾ ਕਰਦੇ ਆ, ਉਹ ਤਾਰਾਂ ਦੇ ਨਾਲ ਲੱਗਣ ਕਰਕੇ ਉਹਦੀ ਡੈਥ ਹੋ ਗਈ। ਸਾਰਾ ਜਿਹੜਾ ਪਰਿਵਾਰ ਆ ਉਹ ਬੜਾ ਮਤਲਬ ਸੋਗ 'ਚ ਆ। ਇੱਕ ਜਵਾਨ ਮੌਤ ਹੋਈ ਹੈ, ਬੜਾ ਪਰੇਸ਼ਾਨੀ ਤਾਂ ਹੈ ਉਹਦੇ ਸਹੁਰੇ ਪਰਿਵਾਰ ਨੂੰ ਵੀ ਤੇ ਅਸੀਂ ਵੀ ਸਾਰੇ ਜਿਹੜੇ ਉਹਦੇ ਰਿਸ਼ਤੇਦਾਰ ਆ।
ਮੇਰਾ ਨਾਮ ਸਰਪੰਚ ਸਿੰਘ ਜੀ, ਮੈਂ ਸਾਬਕਾ ਸਰਪੰਚ ਹਾਂ ਇੱਥੇ ਤੇ ਮੇਰੇ ਚਾਚਾ ਜੀ ਦਾ ਬੇਟਾ ਸੀਗਾ ਪਰਮਜੀਤ ਸਿੰਘ, ਤਕਰੀਬਨ 20 ਕੁ 21 ਸਾਲ ਤੋਂ ਇਹ ਉੱਥੇ ਰਹਿ ਰਿਹਾ ਸੀਗਾ। ਇੱਕ ਡੇਅਰੀ ਫਾਰਮ 'ਚ ਉੱਥੇ ਕੰਮ ਕਰਦਾ ਸੀਗਾ ਤੇ ਕੱਲ੍ਹ ਮਾਲਕ ਨੇ ਇਹਨੂੰ ਫੋਨ ਕਰਕੇ ਸੱਦਿਆ, ਛੁੱਟੀ ਤੇ ਸੀਗਾ ਤੇ ਉੱਥੇ ਟਰਾਲਾ ਖਾਲੀ ਕਰਨ ਵਾਸਤੇ ਗਿਆ, ਪਤਾ ਨਹੀਂ ਕੋਈ ਅਣਸੁਖਾਵੀਂ ਘਟਨਾ ਹੋਈ ਆ ਜਿਹੜਾ ਮੁੜ ਕੇ ਘਰ ਵਾਪਸ ਨਹੀਂ ਆਇਆ।
ਇਹਦਾ ਨਾਂ ਪਰਮਪ੍ਰੀਤ ਸੀਗਾ, ਬੇਟੇ ਦਾ ਨਾਂ ਸੀ, ਸਾਡਾ ਭਤੀਜਾ ਸੀਗਾ। ਬੜੀ ਅਣਸੁਖਾਵੀਂ ਘਟਨਾ ਹੋਈ ਆ, ਕਿਉਂਕਿ ਬੱਚੇ ਰੋਜੀ ਰੋਟੀ ਕਮਾਉਣ ਵਾਸਤੇ ਬਾਹਰ ਵਿਦੇਸ਼ਾਂ 'ਚ ਅਸੀਂ ਭੇਜਦੇ ਹਾਂ, ਕਦੋਂ ਅਸੀਂ ਜਾਵਾਂਗੇ ਤੇ ਪਾਲਦੇ ਨੂੰ। ਬਹੁਤ ਸੋਹਣਾ ਜਵਾਨ ਸੀਗਾ, 27 ਸਾਲ ਦੀ ਉਮਰ ਆ ਉਹਦੀ ਅਜੇ। ਇੱਕ ਬੇਟੀ ਆ ਛੋਟੀ ਜੀ, ਬੱਚੇ ਉਹਦੇ ਨਾਲ ਨੇ ਰਹਿ ਰਹੇ ਉੱਥੇ, ਡੇਅਰੀ ਫਾਰਮ 'ਚ ਕੰਮ ਕਰ ਰਿਹਾ। ਵੇਖੋ, ਪਰਮਾਤਮਾ ਅੱਗੇ ਕਿਸੇ ਦਾ ਜ਼ੋਰ ਨਹੀਂ ਹੈ। ਉਹ ਕੱਲ੍ਹ ਛੁੱਟੀ ਤੇ ਸੀਗਾ, ਉਹਦੇ ਮਾਲਕ ਨੇ ਖੁਦ ਉਹਨੂੰ ਫੋਨ ਕੀਤਾ ਕਿ 10-15 ਮਿੰਟ ਵਾਸਤੇ ਗੱਡੀ ਖਾਲੀ ਕਰਨ ਵਾਸਤੇ ਇਹ ਪਰਮਪ੍ਰੀਤ ਨੂੰ ਵੀ ਤੂੰ ਜ਼ਰੂਰੀ ਆਉਣਾ।
ਉਹਨੂੰ ਮੁੜ ਕੇ ਵਾਪਸ ਨਹੀਂ ਆਇਆ। ਕੀ ਕਹਿ ਸਕਦੇ ਉੱਥੇ ਅਸੀਂ, ਕੋਈ ਅਜੇ ਕੋਈ ਕਨਫਰਮ ਨਹੀਂ ਹੋਇਆ ਵੀ ਉੱਤੇ ਤਾਰਾਂ ਲੱਗੀਆਂ, ਬਿਜਲੀ ਨਾਲ ਡੈਥ ਹੋਈ, ਕਿਸ ਤਰ੍ਹਾਂ ਹੋਈ ਹੈ, ਕਿਸ ਤਰ੍ਹਾਂ ਨਹੀਂ ਡੈਥ ਹੋਈ, ਪੂਰਾ ਕਨਫਰਮ ਤੇ ਇਹੀ ਕਹਿ ਰਹੇ ਆ ਉੱਥੇ ਕਿ ਕਰੰਟ ਲੱਗ ਗਿਆ, ਬੂਮ ਲੱਗ ਗਿਆ ਉੱਪਰ। ਇੱਥੋਂ ਘਰੋਂ ਤੇ ਰੋਟੀ ਕਮਾਉਣ ਵਾਸਤੇ ਜਾਂ ਹਰ ਕੋਈ ਬੱਚਾ ਜਾਂਦਾ। ਸਾਡੇ ਪਿੰਡ ਦੇ ਤਰਲਿਆਂ ਦੇ ਮੇਰੇ ਨਾਨਕੇ ਇੱਥੇ ਇਸ ਘਰ ਵਿੱਚ, ਇਹ ਸਰਪੰਚ ਸਾਹਿਬ ਬੈਠੇ ਨਾਲ, ਇਹਨਾਂ ਨੇ ਵੀ ਸਾਰਾ ਪਰਿਵਾਰ ਉੱਥੇ ਆ, ਸਾਡਾ ਸਾਰਾ ਹੀ ਪਰਿਵਾਰ ਉੱਥੇ ਇਟਲੀ ਵਿੱਚ ਹੀ ਆ। ਮੇਰੇ ਬ੍ਰਦਰ ਵੀ ਉੱਥੋਂ ਇਟਲੀ ਤੋਂ ਹੀ ਆਏ ਨੇ, ਸੁਖਦੇਵ ਸਿੰਘ।
ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ, Ludhiana live.